ਅਜਨਾਲਾ ਹਲਕੇ ਦੇ तकरीबन 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ ਪਤਵਾਂ ਦੇ ਚਾਰਦੀ ਹੈ ਅਸੀਂ ਰਵਾਨਾ ਕੀਤੀ ਹੈ ਤੇ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇੰਚਾਰਜ ਹੈ ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸ਼ਟਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ ਉਹ ਵੀ ਲਿਸਟਾ ਆ ਜਨ ਉਹ ਵੀ ਅਸੀਂ ਜਲਦੀ ਦੀ ਉਹਦੀ ਭੇਜਾਂਗੇ ਇਹ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਹੜ੍ਹ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ ਅਸੀਂ ਸ਼ੋਮਨੀ ਕਾਲੀਦਲ ਉਹਨਾਂ ਨੂੰ 50000 ਪਰਿਵਾਰਾਂ ਨੂੰ ਕਣਕ ਵੀ ਦੇਵਾਂਗਾ ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਆ ਪਿੰਡ-ਪਿੰਡ ਜਾਣਗੇ ਘਰ-ਘਰ ਜਾਣਗੇ ਫਿਰ ਰਾਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਦੀਮਾ ਵੀ ਅਸੀਂ ਵਕਫਾ ਕਲਾਕਿਆਂ ਵਿੱਚ ਅਸੀਂ ਆ ਭੇਜਾਂਗੇ ਅੱਜ ਅੱਜ 100 ਪਿੰਡ ਹੈ ਬਾਈ ਪਤਾ ਹੈ ਅਮਰ ਨਹੀਂ ਪਤਾ ਹੈ ਯਾਰ ਆਈਡੀ ਕਰ ਲੋ ਅੱਜ ਅੱਜ ਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ ਪਸ਼ੂਆਂ ਦੇ ਚਾਰਦੀਆਂ ਅਸੀਂ ਰਵਾਨਾ ਕੀਤੀ ਹੈ ਹਰ ਪਿੰਡ ਤੋਂ ਟਰਾਲੀਆਂ ਆਈਆਂ ਕੋਈ ਇੱਥੋਂ ਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ ਤੇ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇੰਚਾਰਜ ਹੈ ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸ਼ਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ ਉਹ ਵੀ ਲਿਸ਼ਟ ਆ ਜਨ ਉਹ ਵੀ ਅਸੀਂ ਜਲਦੀ ਦੀ ਨਾਲ ਦੀ ਭੇਜਾਂਗੇ ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਹੜ ਕਰਕੇ ਉਹਨਾਂ ਦੀ ਹੋ ਦਿਹਾੜੀ ਮਰ ਗਈ ਅਸੀਂ ਸ਼ੋਮਨੀ ਕਾਲੀ ਦਲ ਉਹਨਾਂ ਨੂੰ 50000 ਪਰਿਵਾਰਾਂ ਨੂੰ ਕਣਕ ਵੀ ਦੇਊਗਾ ਉਹ ਵੀ ਲਿਸ਼ਟ ਅਸੀਂ ਤਿਆਰ ਕਰਾ ਰਹੇ ਆ ਅਗਲੇ ਦਿਨਾਂ ਚ ਮੈਂ ਪੂਰੇ ਉਸ ਇਲਾਕੇ ਆ ਰਹਾਂਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ ਸਾਰੇ ਯੂਥ ਵਿੰਗ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ ਪਿੰਡ ਪਿੰਡ ਜਾ ਕੇ ਰਾਹਤ ਪਹੁੰਚਾਉਣ ਕਿਉਂਕਿ ਪਿੰਡ ਪਿੰਡ ਜਾਣਗੇ ਘਰ ਘਰ ਜਾਣਗੇ ਤੇ ਰਾਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵਕਫਾ ਵਕਲਾਕਿਆਂ ਵਿੱਚ ਅਸੀਂ ਆਪ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ ਦੋ ਤਨਦਨਾਂ ਚ ਉਹ ਮੈਡੀਕਲ ਟੀਮਾਂ ਵੀ ਜਿੱਥੇ ਇਲਾਜ ਵੀ ਮੁਫਤ ਹੋਊਗਾ ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰ ਸਕਣਗੇ ਸਾਬ ਸਾਬ ਪਹਿਲ ਵਿਧਾਨ ਸਭਾ ਸੈਸ਼ਨ ਸੀ ਨਾ ਕੋਈ ਸੀਰੀਅਸ ਡਿਸਕਸ਼ਨ ਹੋਈ ਨਾ ਕੋਈ ਅਨਾਉਂਸਮੈਂਟ ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ ਭਗਵੰਤ ਮਾਨ ਆਪਣੀ ਨਲਾਕੀ ਲੁਕੋਣ ਵਾਸਤੇ ਆਹ ਡਰਾਮਾ ਕਰਦਾ ਹੈ ਸੈਸ਼ਨ ਦੀ ਕੀ ਲੋੜ ਹੈ ਨਾ ਫੈਸਲਾ ਕੀਤਾ ਇਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘੱਟੋ ਘਣ 20-25 ਕਰੋੜ ਦਾ ਨੁਕਸਾਨ ਕਰਾ ਦਿੱਤਾ ਦੇਖੋ ਆਪਾਂ ਫਸ ਗਏ ਆ ਝਾੜੂ ਵਾਲੇ ਨੇ ਠੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਐ ਆ ਡੇਢ ਸਾਲ ਔਕੇ ਸੋਕ ਕਿਟ ਪਾ ਲਈਏ ਪਰ ਆ ਜਿੰਨਾ ਤੱਕ ਰਹਿਣਗੇ ਇੱਕ ਇੱਕ ਦਿਨ ਖਤਰਾ ਪੰਜਾਬ ਵਾਸਤੇ ਆ ਝਾੜੂਆਂ ਦਾ ਬਸ ਖਤਰੇ ਹੁ ਚਾਈਨਾ ਵਾਇਰਸ ਹਲਦੀ ਵਾਇਰਸ ਵੀ ਆ ਗਿਆ ਉਹਦੇ ਵਾਸਤੇ ਇਮੀਡੀਏਟਲੀ ਸਪਰੇ ਦੀ ਲੋੜ ਹੈ ਮੈਂ ਉਹੀ ਕਹ ਸੀ ਜਿਹੜਾ ਅਸੀਂ ਅਸੀਂ ਮਸ਼ੀਨਾਂ ਭੇਜੀਆਂ ਉਹ ਜਿਹੜੀ ਫੋਗਿੰਗ ਵਾਲੀਆਂ ਅਸੀਂ ਹਰ ਯੂਥ ਕਾਲੀਦਲ ਦੇ ਵਰਕਰ ਨੂੰ ਕਿਹਾ ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ ਛੜ ਆਏ ਐ ਇੱਕ ਮਹੀਨਾ ਪੂਰਾ ਹਰ ਰੋਜ਼ ਉਹ ਸਪਰੇ ਕਰਿਆ ਕਰਨੇ ਘਰ ਘਰ ਜਾ ਕੇ ਮੈਨੂੰ ਬੜੀ ਦੁੱਖ ਨਾਹਿਣਾ ਚਾਹੁੰਦਾ ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ ਬਿਆਨ ਦਿੱਤਾ 20000 ਰੁਪਏ ਕਿਲਾ ਪਰ ਥੱਲੇ ਸ਼ਰਤਾ ਲਾਤੀਆਂ ਸ਼ਰਤ ਕੀ ਲਈ ਜੇ 20% ਤੱਕ 25% ਨੁਕਸਾਨ ਹੋਊਗਾ ਫਿਰ 2000 ਰੁਪਏ ਜੇ 50% ਹੋਊਗਾ 5000 ਰੁਪਏ 200 ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ ਤੇ ਵੱਡੀ ਗੱਲ ਇਹਨਾਂ ਨੇ ਤਹਿਸੀਲਦਾਰਾਂ ਨੂੰ ਕਹਿਤਾ ਹੈ ਪਟਵਾਰੀਆਂ ਨੂੰ ਕਿ ਕਿਸੇ ਨੇ 100% ਲਿਖਣਾ ਨਹੀਂ ਤੇ ਜਿਹੜੇ ਦੂਜੇ ਵੀ ਜਿਹੜੀਆਂ ਇਹਨਾਂ ਨੇ ਮੌਕੇ ਦੀ ਗੱਲ ਕੀਤੀ ਹੈ ਪਿਛਲੀ ਵਾਰ ਵੀ ਕੀਤਾ ਸੀ ਪਿਛਲੇ 2 ਸਾਲ ਪਹਿਲੇ ਵੀ ਕੀਤਾ ਸੀ ਉਦੋਂ ਵੀ ਇਹਨਾਂ ਨੇ ਦਵਾਨੀ ਨਹੀਂ ਦਿੱਤੀ ਹਾਂ ਹਾਂ ਜੇ ਵੱਡਾ ਨੁਕਸਾਨ ਹੈ ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਰਡਰ ਦੇ ਲੋਕਾਂ ਦੀਆਂ ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ ਸੋ ਜੇ ਠੇਕੇ ਦੇ ਲੈਂਦੇ ਆ ਜ਼ਮੀਨ ਉਹਨਾਂ ਨੂੰ ਮੁਆਵਜ਼ਾ ਚਾਹੀਦਾ ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ ਹੁਣ ਵੀ ਨਹੀਂ ਦੇਣਾ। ਉਹਨੂੰ ਕਿਹਾ ਦੇਖ ਰਿਓ ਗੁਰਦੀਪ ਵੀ ਖਾਣ ਮੁਸ਼ਕਲਾ ਚ ਆ ਰਹੇ ਨੇ। ਮੈਂ ਹੋਰ ਕੇ ਕੁਝ ਦੇਖੋ। ਹੋਰ ਠੱਗੀ ਇਹਨਾਂ ਦੀ। ਹੋਰ ਠੱਗੀ। ਇਹਨਾਂ ਨੇ ਕਿਹਾ ਸੀ ਕਿ ਜਿਹਦਾ ਪਿੰਡ ਉਹਦਾ ਖੇਤ ਉਹਦਾ ਜੇ ਕਿਸੇ ਨੇ ਦੇਤ ਪੁਲਿਸ ਵਾਲੇ ਉੱਥੇ ਵੀ ਪਹੁੰਚ ਗਏ। ਹੁਣ ਇਹਨਾਂ ਦਾ ਕੀ ਕਹਿਬਾ? ਹੁਣ ਜਾਣ ਕੇ ਹੁਣ ਆਪ ਮਾਇਨੇ ਕਰਾਉਣਗੇ। ਹੋਰੀ ਆ ਜੀ ਆ ਜੀ ਸ਼ੁਰੂ ਕਰ ਦਿਓ ਲੋਕ ਅੱਜ ਮੈਂ ਸੋ ਆ ਬੇਸ ਆਪਣੀ ਗਲਤੀ ਕੀ ਹੋ ਗਈ ਜਿਨਨੇ ਪੰਜਾਬ ਦੇ ਲੁਟੇਰੇ ਸੀ ਝਾੜੂ ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ ਦੇਖੋ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਹੈ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਇਹ ਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ ਜੀ ਸਰ ਸਾਹਿਬ ਡੀਜ਼ਲ ਦੇ ਨਾਲ ਨਾਲ ਉਹ ਡੀਏਪੀ ਖਾਤੇ ਫਟੇ ਲਾ ਦੇ ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਤੁਸੀਂ ਅਨਾਉਂਸ ਕੀਤਾ ਕਿ ਕਿਸਾਨਾਂ ਨੂੰ ਅਸੀਂ 2 ਬੀ ਦੇਵਾਂਗੇ ਕੱਲੇ ਬੀ ਨਹੀਂ ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਹੈ ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਆ ਸਾਰੇ ਕੰਮ ਵੱਡੇ ਬਾਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦਾ ਤਾਂ